ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਤੇ ਬਾਨਵੇਂ ਦੋ ਸੌ ਉਣੰਜਾ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ ਬਾਈ ਜੀ, ਜਿਸ ਦੇ ਵਿੱਚ ਬਾਈ ਜੀ ਬਹੁਤ ਸੋਹਣੀ ਸੁਨੱਖੀ ਜਰਸੀ ਵੈੜ ਸੂਈ ਸਵਾਈ ਤੁਹਾਡੇ ਲਈ ਲੈ ਕੇ ਆਏ ਆ ਬਾਈ ਜੀ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਣੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਾਨਾ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਕੀ ਡਿਟੇਲ ਆ ਬਾਈ ਜੀ ਇਹਦੀ ਵੈੜ ਦੀ?
ਇਹ ਦੂਜਾ ਸੂਆ ਵੈੜ ਸੂਈ ਆ, ਰੀਜਨਲ ਪੰਜਾਬ ਵਾਲੀ ਜਰਸੀ ਆ ਵੀਰੇ।
ਠੀਕ ਆ ਬਾਈ ਜੀ।
ਹਾਂ।
ਤੇ ਕਿੰਨਾ ਕੁ ਟਾਈਮ ਹੈਗਾ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਵੀਰੇ ਦੋ ਘੰਟੇ ਹੋ ਗਏ, ਜੇਰ ਜੂਰ ਕੰਪਲੀਟ ਪਾ ਦਿੱਤੀ ਉਹ ਪਈ ਆ।
ਜੇਰ ਕੰਪਲੀਟ ਆ ਜੀ। ਲਓ ਬਾਈ ਜੀ, ਦੋ ਘੰਟੇ ਸੂਈ ਨੂੰ ਹੋ ਗਏ ਬਾਈ ਜੀ, ਇਹਦਾ ਜੇਰ ਕੰਪਲੀਟ ਆ। ਵੇਖ ਲਓ, ਸਾਰੀ ਦੀ ਸਾਰੀ ਜੇਰ ਬੱਠਲ ਦੇ ਵਿੱਚ ਪਈ ਹੈ। ਦੂਜਾ ਸੂਆ। ਤੇ ਬਾਈ ਜੀ, ਕੀ ਰਿਕਾਰਡ ਹੈ ਇਹਦਾ, ਕਿੰਨਾ ਕੁ ਦੁੱਧ ਪਾਇਆ ਪਹਿਲੇ?
ਇਹਨੇ ਵੀਰੇ ਦੂਆ ਪਹਿਲੇ ਸੂਈ ਦਿੱਤਾ ਵੀਰੇ ਬਾਈ ਤੇਈ ਕਿਲੋ ਦਾ ਦਿੱਤਾ ਵੈੜ ਨੇ, ਰੀਜਨਲ ਪੰਜਾਬ ਵਾਲੀ ਜਰਸੀ ਹੈ।
ਠੀਕ ਹੈ ਜੀ। ਐਤਕੀ ਕਿੰਨਾ ਕੁ ਦੇ ਦੂ?
ਥਣ ਥਣ ਵਿਖਾਓ ਕਿੱਡਾ ਚੰਗਾ ਲੱਗਿਆ, ਪੱਚੀ ਕਿਲੋ ਦਾ ਨਾਰਮਲੀ ਦਊਗੀ ਵੈੜ ਖੁੱਲਾ।
ਲਓ ਬਾਈ ਜੀ, ਥਣ ਥੁਣ ਥਣ ਲੇਵਾ ਨੇੜ ਤੋਂ ਚੈੱਕ ਕਰੋ, ਥਣ ਮੱਝਾਂ ਵਰਗਾ ਬਾਈ ਜੀ। ਜਰਸੀ ਗਾਂ ਨੂੰ ਆਵੇਂ ਉਹ ਜਿਹਾ ਥਣ ਨਹੀਂ ਮਿਲਦਾ।
ਇਹੋ ਜਿਹਾ ਗਾਂ ਨੂੰ ਥਣ ਹੀ ਨਹੀਂ ਆਉਂਦਾ ਵੀਰੇ, ਜਿਹੋ ਜਿਹਾ ਥਣ ਲੱਗਿਆ ਇਹਨੂੰ ਵੈੜ ਨੂੰ।
ਪੰਜਾਬ ਵਾਲੀ ਜਰਸੀ ਆ, ਰੀਜਨਲ ਥਣ ਬਹੁਤ ਚੰਗਾ ਲੱਗਾ, ਸੋਹਣਾ ਥਣ ਆ, ਤਿਆਰੀ ਲੇਵੇ ਦੀ ਬਹੁਤ ਆ।
ਹਾਂ,
ਤੇ ਐਤਕੀ ਪਾ ਦੂ ਪੱਚੀ ਛੱਬੀ ਲੀਟਰ ਫਿਰ?
ਬੜੇ ਆਰਾਮ ਨਾਲ ਖੁੱਲਾ
ਹੱਕ ਵੀ ਆ ਬਾਈ ਜੀ। ਸੂਈ ਨੂੰ ਬਾਈ ਦੋ ਘੰਟੇ ਹੋਏ ਆ, ਜੇਰ ਕਰਮ ਵਾਲੀ ਦੀ ਬਹੁਤ ਛੇਤੀ ਪਈ ਆ। ਤੋਰ ਚਾਲ ਚੈੱਕ ਕਰਾ ਦਿੰਦੇ ਤੁਹਾਨੂੰ, ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ। ਬਦਾਮੀ ਕਲਰ ਦੀ ਪੂਰੀ ਸੋਹਣੀ ਸੁਨੱਖੀ ਰਾਜੀ ਭਲੀ ਵੈੜ ਆ, ਦੂਜਾ ਸੂਆ ਬਾਈ, ਰੀਜਨਲ ਪੰਜਾਬ ਵਾਲੀ ਆ ਬਾਈ ਜੀ। ਮੋੜ ਲਿਓ। ਫੇਸ ਕੁਆਲਿਟੀ ਦੀ ਫੁੱਲ ਸੋਹਣੀ ਆ ਬਾਈ, ਰੰਗ ਬਾਜ ਸੋਹਣੀ ਸੁਨੱਖੀ ਵੈੜ। ਲੇਵੇ ਦੀ ਗੱਲ ਕਰੀਏ ਤਾਂ ਬਾਈ ਜੀ ਫੁੱਲ ਤਿਆਰੀ ਆ, ਚਾਰਾਂ ਚੁੰਡਾਂ ਤੇ ਥਣ ਲੱਗੇ ਵੇ ਆ, ਕੱਲਾ ਕੱਲਾ ਬਾਈ ਜੀ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਲੈ ਲਿਆਓ ਜੀ, ਸੋਹਣੀ ਸੁਨੱਖੀ ਵੈੜ ਆ। ਕਿਸੇ ਵੀਰ ਦੇ ਪਸੰਦ ਆਏ ਤੇ ਬਾਈ ਜੀ ਹੁਣ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਥਣ ਲੇਵਾ ਨੇੜ ਤੋਂ ਬਾਈ ਜੀ ਇੱਕ ਵਾਰੀ ਤੁਹਾਨੂੰ ਫੇਰ ਚੈੱਕ ਕਰਾ ਦਿੰਦੇ। ਵੇਖੋ, ਕੱਲਾ ਕੱਲਾ ਥਣ ਆ, ਤਿਆਰੀ ਕਰਮ ਵਾਲੀ ਦੀ ਬਹੁਤ ਆ। ਚੋਈ ਚੁਆਈ ਪੋਲੀ ਬਹੁਤ ਹੋਊਗੀ ਵੈਸੇ, ਆਣ ਜਾਣ ਬੰਦਾ ਵੀ ਉਹ ਜੀ ਵੈੜ ਤੇ ਧਾਰ ਬਾਈ ਜੀ ਸਿੱਖ ਲੈਂਦਾ।
ਬਹੁਤ ਚੰਗੀ ਚਵਾਈ ਆ। ਹਾਂ,
ਤੇ ਬਾਕੀ ਬਾਈ ਸੂਏ ਸਾਵੇ ਵਾਲੀ ਗੱਲ ਕਰਕੇ ਤਾਂ ਨਹੀਂ, ਸੂਆ ਨਹੀਂ ਮੰਨਿਆ ਵੈੜ ਨੇ, ਨਹੀਂ ਆਮ ਗਾਈਆਂ ਪੱਠੇ ਡੱਕੇ ਜੇ ਕਿਰਾ ਛੱਡ ਜਾਂਦੀਆਂ, ਤਹਿ ਜੀ ਮਾਰ ਜਾਂਦੀਆਂ, ਉਹ ਜੀ ਗੱਲ ਕੋਈ ਨਹੀਂ ਗੀ। ਤੇ ਬਾਈ ਜੀ ਜਾਇਜ਼ ਆਪਾਂ ਕਿੰਨੇ ਦੇ ਦਾਂਗੇ ਇਹ?
ਮੁੱਲ ਵੀਰੇ ਕਰਨ ਨੂੰ ਵੀਰੇ ਲੱਖ ਕਰ ਲਗੇ, ਜਿੰਨਾ ਮਰਜ਼ੀ ਕਰ ਲਈਏ, ਅੱਸੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂਜੀ, ਅੱਸੀ ਹਜ਼ਾਰ ਦੀ ਹੋ ਜੂ ਮਾਨਤਾਨ ਜੀ?
ਹਾਂ, ਬਸ ਜਾਇਜ਼ ਜਾਂ ਮਾਨਤਾਨ ਕਰ ਦਿਆਂਗੇ ਵੀਰੇ।
ਠੀਕ ਆ ਬਾਈ।
ਹਾਂ,
ਲਓ ਬਾਈ ਜੀ, ਤੇ ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਇਹ ਬਾਈ ਜੀ ਬਾਈ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਵਧੀਆ ਲੱਗਿਆ ਕਿ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।